ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਤੇ ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਮਸ਼ੀਨਾਂ ਸੈੱਟ ਚੱਲਦੀਆਂ ਨੇ ਦੋਨੇ। ਹੁਣ ਮਲਕੀਤ ਕੋਲੇ ਆਏ ਆ, ਇਹ ਕੱਲ੍ਹ ਦੀ ਚੱਲਦੀ ਆ ਇੱਧਰ ਏ। ਤੇ ਵਧੀਆ ਸੈੱਟ ਚੱਲਦੀ ਆ ਪੂਰੀ। ਤੇ ਕੱਲ੍ਹ ਇੱਧਰ ਵੱਢੇ ਨੇ ਰਾਤ 13-14 ਕਿੱਲੇ। ਪਰਾਲੀ ਲਾਂਗਾ ਬਹੁਤ ਜ਼ਿਆਦਾ ਆ। ਇੱਕ ਉਹ ਡੇਕਾਂ ਜੇ ਕੋਲੇ ਇਹਨਾਂ ਨੇ ਵੱਢ ਕੇ ਸਿੱਟੀਆਂ ਹੋਈਆਂ ਸੀ ਉੱਤੇ ਕਣਕ। ਇੱਕ ਨਾ ਮਸ਼ੀਨਾਂ, ਹੁਣ ਕਈ ਫੋਨ ਆਉਂਦੇ ਨੇ ਵੀ ਚੂਰਾ ਹੁੰਦਾ ਪਰਾਲੀ ਦਾ। ਜਿਉਂ-ਜਿਉਂ ਦੁਪਹਿਰਾ ਹੋਈ ਜਾਂਦਾ, ਤਿਉਂ-ਤਿਉਂ ਨਾਲ ਨਾਲ ਹੁੰਦੇ ਦੋ ਦੋ ਚੱਕਰ ਘਟਾਉਂਦੇ ਜਾਇਆ ਕਰੋ ਥ੍ਰੈਸ਼ਰ ਦੇ। ਮਤਲਬ ਉੱਥੇ ਤੱਕ ਕਰ ਲੈਣੇ ਨੇ ਵੀ ਥ੍ਰੈਸ਼ਰ ਚੋਕ ਨਾ ਹੋਵੇ। ਤੇ ਉਦੋਂ ਬਾਅਦ ਜਿੱਦਾਂ ਤੋਰਾ ਦਿੰਦੇ ਆ, ਮਾੜਾ ਜਿਹਾ ਹਾਈ ਮਾਰਿਆ ਵੀ ਵਿੱਚੋਂ ਮਸ਼ੀਨ ਲੋਡ ਜੀ ਨਾ ਲਵੇ। ਜੇ ਲੋਡ ਜਿਹਾ ਲੈਂਦੀ ਆ, ਦੋ ਤਿੰਨ ਗੇੜੇ ਵਧਾ ਲੇ। ਨਾਲੇ ਉਹਦੇ ਨਾਲ ਇਹ ਇੰਜਨ ਵੀ ਸੌਖਾ ਰਹਿੰਦਾ ਤੇ ਗਰਮ ਗੁਰਮ ਨਹੀਂ ਹੁੰਦਾ, ਹਨਾ। ਤੇ ਨਾਲੇ ਪਰਾਲੀ ਦਾ ਚੂਰਾ ਨਹੀਂ ਹੁੰਦਾ। ਜੋ ਚੂਰਾ ਹੋਣ ਲੱਗ ਗਿਆ, ਤੂੜੀ ਬਣਨ ਲੱਗ ਗਈ, ਉਹ ਸਾਰੀ ਫਿਰ ਬੈੱਡ ਤੇ ਆਉਂਦੀ ਹੈ ਮਸ਼ੀਨ, ਫਿਰ ਦੁਪਹਿਰੇ ਦਾਣੇ ਮਾਰਦੀ ਓ ਮਾਰਦੀ ਹੈ। ਹੁਣ ਇਹਨਾਂ ਆਹ ਖੱਤਿਆਂ ਵਿੱਚ ਵੀ ਆਪਣੀ ਪਰਾਲੀ ਉਵੇਂ ਹੀ ਪਈ ਹੈ ਇਹਦੀ, ਝੋਨੇ ਦੀ ਪਰਾਲੀ ਵਾਂਗੂ। ਚੱਲੀ ਜਾਂਦਾ ਉਰੇ, ਬਸ ਇਹਨਾਂ ਦੇ ਟੁੱਟਵੇਂ ਜੇ ਰਹਿ ਗਏ। ਤੇ ਇੱਕ ਕਿੱਲਾ ਆਹ, ਅੱਧਾ ਉੱਥੇ ਹੈ, ਫੇਰ ਇੱਧਰ ਇਕੱਠੇ 'ਚ ਚੱਲੂਗੀ। ਤੇ ਅੱਜ ਨਿਬੜ ਜੂ ਉਰੇ ਰਾਤ ਨੂੰ 11-12 ਵੱਜ ਹੀ ਜਾਣਗੇ। ਉਹ ਮੋਨੂ ਸੇ पूछ लो जी, उधर बैठा है। ਬਾਕੀ ਮੌਸਮ ਵੀ ਠੀਕ ਹੈ। ਇੱਕ ਉਰੇ ਵੱਟਾਂ ਵੁੱਟਾਂ ਵੱਧ ਹੁੰਦੇ ਨੇ, ਆਹ ਟਾਈਮ ਮਸ਼ੀਨ ਫਿਰ ਐ ਟਾਈਮ ਜਿਹੜਾ ਮਰਜ਼ੀ ਹੋਵੇ, ਵੱਟਾਂ ਵੁੱਟਾਂ ਤੇ ਫਿਰ ਭਜਾਈ ਜਾਂਦੀ ਨਹੀਂ। ਅਗਲੇ ਹਿੱਸੇ ਦੇ ਬੰਟੀ ਨੇ ਲਾਤੀ ਲਾਲ ਟੇਪ। ਇੱਥੇ ਪਾਣੀ ਦੀ ਕਮੀ ਕਰਕੇ ਬਸ ਝੋਨਾ ਝਾਨਾ ਨਹੀਂ ਲੱਗਦਾ ਹੈਗਾ। ਕਣਕ ਨੂੰ ਬਹੁਤ ਮੰਨਦਾ ਵਾਹਣ, ਕਣਕ ਆਪਣੇ ਪੰਜਾਬ ਵਰਗੀ ਵਾ। ਪਿੰਡ ਦੇ ਹਰੇਕ ਚਾਰੇ ਪਾਸੇ ਕੋਈ ਨਾ ਕੋਈ ਫਰਕ ਹੈ ਖੇਤਾਂ ਦਾ। ਕਿਤੇ ਰੇਤਲਾ ਵਾਹਣ, ਇਹ ਵੀ ਰੇਤੇ ਜਿਹੇ ਵਾਲਾ। ਕਣਕਾਂ ਦੀ ਜਾਣੀ ਕਿ ਔਸਤ 62, 80, ਸੱਚ 62 ਤੇ 70, ਇੱਥੇ ਤੱਕ ਇੰਨੇ ਕੁ ਮਣ ਦੀ ਔਸਤ ਪੈ ਰਹੀ ਹੈ, ਉਹੀ 24-25 ਕੁਆਂਟਲ।
ਪਹਿਲੀ ਮੋਟਰ ਆ ਵੀ ਜਿਹਦੇ ਐਂ ਦਰਖਤ ਦਰੁਖਤ ਨੇ ਤੇ ਵਧੀਆ ਦੋ ਕੋਠੇ ਪਏ ਹੋਏ ਨੇ, ਨਹੀਂ ਤਾਂ ਇੱਥੇ ਬੁਰਾ ਹਾਲ ਆ। ਇਹ ਵੀ ਦੂਰ ਕਰਕੇ ਪਾਏ ਨੇ ਇਹਨਾਂ ਨੇ ਵੀ ਰਹਿਣਾ ਪੈਂਦਾ ਉਰੇ ਸਾਰਾ ਦਿਨ। ਜੇ ਹੁਣ ਪਿੰਡ ਨੂੰ ਜਾਂਦੇ ਨੇ ਤਾਂ 8-9 ਕਿਲੋਮੀਟਰ ਪੈਂਦਾ। ਨੀਵੇਂ ਥਾਵੇਂ ਆ ਉੱਥੇ, ਮਿਲਾ ਕਿੱਲਾ ਪਤਾ ਨਹੀਂ ਅੱਧਾ ਕਿੱਲਾ, ਇੱਕ ਇਦੋਂ ਗਾਹਾਂ ਫਿਰ ਇਹਨਾਂ ਦਾ ਨਿਬੜ ਜੂਗਾ, ਫਿਰ ਅਗਲੇ ਦੇ ਜਾਣਾ। ਪੰਜ ਉਹਦੇ ਨੇ, ਉਦੋਂ ਅਗਲੇ ਦੇ 8 ਨੇ। ਅੱਜ ਇੱਥੇ ਇੱਥੇ ਹੋ ਜਾਣਗੇ, ਯਾਨੀ ਕਿ 35 ਕੁ ਕਿੱਲਿਆਂ ਦੇ ਲਾਗੇ ਬੰਨੇ ਨਿਬੜ ਜੂ ਉਰੇ। ਤੇ ਚਲੋ ਬਾਕੀ ਤੁਰਦੇ ਫਿਰਦੇ ਅੱਜ ਵੀਡੀਓ ਬਣਾਵਾਂਗੇ ਸਾਰੀ ਦਿਹਾੜੀ ਦੀ। ਹਾਂਜੀ, ਉਧਰੋਂ ਨਿਮੇੜ ਕੇ ਆ ਗਏ ਤੇ ਇੱਧਰ ਨੂੰ ਪਰਾਲੀ ਦੇਖੋ ਪਤਾ ਨਾ ਕਿਵੇਂ ਢੇਰ ਲੱਗੇ ਨੇ। ਤੇ ਹਵਾ ਹਵਾ ਵੀ ਬੰਦ ਆ, ਲੱਗਦਾ ਵੀ ਅੱਜ ਲੰਮਾ ਟਾਈਮ ਚੱਲਣੀ ਨਹੀਂ ਰਾਤ ਨੂੰ। ਇੱਥੇ ਰਹਿ ਗਏ 6 ਕਿੱਲੇ ਇਹ ਸੀ, 3 ਵੱਢੇ ਗਏ, 3 ਰਹਿ ਗਏ ਇਹ, ਤੇ 5 ਹੋਰ ਨੇ ਤੇ 2.5 ਹੋਰ ਨੇ, 7.5 ਉਹ ਅੱਡ ਰਹਿ ਗਏ। ਨਿਬੜੇ ਜਾਊ ਟਾਈਮ ਨਾਲ। ਬਾਕੀ ਇਹ ਡਿੱਗੀ ਹੋਈ ਆ, ਉਹਦੇ ਚ ਇੱਕ ਆਹ ਖਾਲ ਜਿਹਾ ਬਣਿਆ, ਇੱਟਾਂ ਰੋੜੇ ਬਹੁਤ ਪਏ ਨੇ। ਅੱਜ ਫੇਰਦੇ ਆ ਮਸ਼ੀਨ ਤੇ ਹੱਥ, ਚਾਈਨਾ ਚੂਨਾ ਦੇ ਲੋਕ ਚੈੱਕ ਕਰਦੇ ਆ ਸਾਰੇ, ਬਹੁਤ ਦਿਨ ਹੋ ਗਏ। ਪਹਿਲਾਂ ਲੋਕ ਨਿਕਲ ਗਿਆ ਸੀ ਐਲੀਵੇਟਰ ਵਾਲੀ ਦਾਣੇ ਵਾਲੀ ਦਾ, ਤੇ ਉਹ 15-20 ਮਿੰਟ ਖਾ ਗਈ, ਚੈਨ ਫਸ ਗਈ ਸੀ ਵਿੱਚ। ਅੱਜ ਹੱਥ ਫੇਰੀ ਕਰਦੇ ਆ ਤੇ ਨਾਲੇ ਉਹ ਤੇ ਉਹੀ 2 ਘੰਟੇ ਲੇਟ ਪੈ ਜਾਂਗੇ। ਪੈਣ ਦਾ ਤਾਂ ਕੋਈ ਲਾਲਚ ਨਹੀਂ ਹੈਗਾ, ਕਿਉਂ ਆਹੀ 15-20 ਦਿਨ ਹੁੰਦੇ ਨੇ, ਉਦੋਂ ਬਾਅਦ ਪੈਣ ਤੀ ਆ। ਇਹ ਕਹਿੰਦਾ ਵੀ ਆਹ ਡਾਲ ਨਾ ਛੱਡਿਓ। ਮੈਂ ਕਿਹਾ ਇਹਨੂੰ ਪਹਿਲਾਂ ਪੈਰਾਂ ਨਾਲ ਮਿੱਧ ਕੇ ਸਾਈਡ ਤੇ ਨੂੰ ਕਰ। ਕਹਿੰਦਾ ਐਂ ਕਿਵੇਂ ਹੋ ਜੂ? ਮੈਂ ਕਿਹਾ ਆ ਜਾ ਫਿਰ। ਫਿਰ ਇਹ ਮੂਹਰੇ ਮੂਹਰੇ ਤੋਰਿਆ। ਕਹਿੰਦਾ ਪਹਿਲਾਂ ਨਹੀਂ ਸਿੱਖਿਆ ਦਿੱਤੀ। ਮੈਂ ਫਿਰ ਵੱਢ ਕੇ ਅਸੀਂ ਲੈ ਜਾਂਦੇ ਆ।
ਲਓ, ਜਿੰਨਾ ਛਿਲਕਾ ਸੁਲਕਾ ਸਾਰਾ ਬਾਹਰੇ ਆ ਰਿਹਾ ਉੱਡ ਕੇ। ਉਹ ਬਸਾਲ ਚੱਲਦੀ ਸੀ ਇੱਧਰ, ਉਹ ਖੜੀ ਆ ਉਹ ਸਾਹਮਣੇ। ਇਹ ਪਹਿਲਾਂ ਉਹਦੇ ਗਾਹਕ ਤੇ ਇਹਨਾਂ ਦੇ 40-45 ਕਿੱਲੇ ਨੇ ਤੇ ਇਹ ਵੀ ਸਫਾਈ ਤੋਂ ਭੱਜੇ ਨੇ। ਉਹ ਚਲੋ ਚਾਹੇ ਬੰਦੇ ਅਣਜਾਣ ਲਾ ਲਓ, ਜਿਵੇਂ ਮਰਜ਼ੀ ਲਾ ਲਓ ਹਨਾ, ਤੇ ਉਹਨਾਂ ਦੀ ਸਫਾਈ ਨਹੀਂ ਹੈਗੀ। ਇਹ ਘੁੰਡੀ ਘਾਂਡੀ ਤੋਂ ਵੱਧ ਚੱਲਦੇ ਨੇ ਉਰੇ, ਮਤਲਬ ਕੰਡਾ ਕਰਾ ਕੇ ਟਰਾਲੀ 'ਚ ਉਵੇਂ ਪਰਚੀ ਕੱਟਦੇ ਨੇ, ਅੱਧਾ ਕਿਲੋ ਕਾਟ ਤੇ ਕੁਆਂਟਲ ਪਿੱਛੇ। ਤੇ ਇਹ ਕਹਿੰਦੇ ਸਫਾਈ ਨਹੀਂ ਹੈਗੀ, ਕਹਿੰਦੇ ਅਸੀਂ ਵਢਾਉਣੀ ਨਹੀਂ ਹੈਗੀ। ਲਾਂਘਾ ਹੀ ਬਹੁਤ ਆ ਤੂੜੀ ਆਈ ਦਾ, ਪਤਾ ਨਹੀਂ ਕੀ ਬਣੂ ਇੱਥੇ। ਠੀਕ ਆ ਜਮਾਂ ਥੱਲੇ ਮਾੜਾ ਮੋਟਾ ਉਹ ਨਰਮ ਬੱਲੀ 'ਚ ਕੋਈ ਕੋਈ ਦਾਣਾ ਉਹ ਲਵਾਉਣੇ ਆ, ਉਹ ਤੋਂ ਬਾਸਕਟ ਨੇੜੇ ਲਾ ਦੂਗਾ। ਜਿਵੇਂ ਚਾਹੇ ਕਣਕ ਆ ਚਾਹੇ ਝੋਨਾ, ਜਦੋਂ ਡਿੱਗੀ ਹੁੰਦੀ ਹੈ ਨਾ ਉਦੋਂ ਆਹ ਇੱਕ ਗੇੜਾ ਛੱਡ ਲੇ, ਅੱਧਾ ਗਾਡਰ ਛੱਡ ਲੇ ਇਹ, ਤਾਂ ਇਹ ਗੇੜਾ ਲਾਉਣਾ ਸੌਖਾ ਹੋ ਜਾਂਦਾ। ਕਿਉਂਕਿ ਨਹੀਂ ਫਿਰ ਜਿਵੇਂ ਬੌਲਾ ਜਿਹਾ ਉਹ ਹੈ ਬੜਾ, ਉਹ ਦੂਜੇ ਡਾਲ ਵੀ ਤੋੜ ਦਿੰਦਾ ਸਾਰੇ, ਨਾਲ ਦਾਣੇ ਦੂਣੇ ਝੜ ਜਾਂਦੇ ਨੇ। ਫਿਰ ਇਹ ਵਧੀਆ ਤਰੀਕੇ ਨਾਲ ਲੱਗ ਜਾਂਦਾ, ਡਾਲ ਡੂਲ ਘੱਟ ਰਹਿੰਦੇ ਨੇ ਸਾਈਡ ਤੇ। ਸੋਲਰ ਸਿਸਟਮ ਲੱਗੇ ਹੋਏ ਨੇ, ਬਿਜਲੀ ਬੁਜਲੀ ਵਾਲਾ ਕੰਮ ਤਾਂ ਔਖਾ ਹੀ ਹੈ ਇੱਥੇ। ਇੱਕ ਆਹ ਸਟੀਆਂ ਜਿਹੀਆਂ ਇਹ ਤਾਂ ਬਾਹਰ ਪਈਆਂ ਨੇ, ਕਈਆਂ ਦੇ ਵਿਚਕਾਰ ਢੇਰੀਆਂ ਲਾਈਆਂ ਪਈਆਂ ਨੇ, ਆਲੇ ਦੁਆਲੇ ਗੱਡੇ ਹੁੰਦੇ ਨੇ ਲੋਹੇ ਦੇ ਐਂਗਲ, ਉਹ ਬਹੁਤ ਔਖਾ ਕੰਮ ਹੈ। ਅੱਜ ਇਹ ਦੂਜਾ ਪਿੰਡ, ਅੱਜ ਇੱਧਰੋਂ ਨਿਮੇੜ ਕੇ ਜਾਵਾਂਗੇ ਫਿਰ, ਨਹੀਂ ਦੁਬਾਰੇ ਰਾਹਦਾਰੀ ਬਹੁਤ ਪੈਂਦੀ ਹੈ। ਇੱਧਰੋਂ ਫਾਈਨਲ ਹੋ ਜਾਊਗਾ, ਫਿਰ ਜਿਹੜੇ ਉੱਧਰ ਲੱਗਣਗੇ 2-3 ਦਿਨ, ਫਿਰ ਪਿੰਡ ਦਾ ਦੇਖਦੇ ਆ ਮਾਹੌਲ, ਇਹ ਜਾਵਾਂਗੇ ਪਿੰਡ ਨੂੰ। ਪਰਾਲੇ ਬਹੁਤ ਆ ਭੈਣ ਚੋ, ਤੂੜੀ ਦਾ ਰੇਟ ਵੀ ਜਾਣੀ ਕਿ ਕਿਰਾਈ ਦਾ ਟਰਾਲੀ ਦਾ ਬਹੁਤ ਆ ਉਰੇ ਬਿਨਾਂ ਲੇਬਰ ਤੋਂ 1600-1700 ਚੱਲ ਰਿਹਾ ਇਸ ਟਾਈਮ। ਪਰ ਪੰਗਾ ਇਹ ਹੈ ਵੀ ਖੱਤੇ ਖੁੱਤੇ ਜੇ ਨਹੀਂ ਵਧੀਆ ਹੁੰਦੇ, ਕੀ ਕਹਿਣਾ, ਜਿਵੇਂ ਇਹ ਘੇਰੇ ਨੇ ਵਧੀਆ ਨੇ। ਉਹ ਦੇਖ ਲਓ ਪਰਾਂ ਮਹਾਰਾਸ਼ਟਰ ਵਾਲਾ ਕੰਮ ਹੈ, ਉਹ ਪਰਾਂ ਨੂੰ ਟਿੱਬਾ ਚੜ੍ਹ ਗਿਆ ਉੱਚੇ ਨੀਵੇਂ ਥਾਂ। ਉੱਧਰੋਂ ਇੱਥੋਂ ਮਸਾਂ ਹੀ 7-8 ਕਿੱਲਿਆਂ ਦੀ ਵਾਹੀ ਤੇ ਹੋਊ ਸੜਕ, ਉੱਧਰੋਂ ਮਸ਼ੀਨ ਨਹੀਂ ਦਿੰਦੀ ਹੈਗੀ।
ਇਹਦੇ ਗੇਅਰ ਦਾ ਫਰਕ ਹੈ, ਯਾਨੀ ਕਿ ਦੂਜੇ ਲੋ 'ਚ ਬਹੁਤ ਜ਼ਿਆਦਾ ਤੋਰਾ ਵੀ ਝੋਨੇ 'ਚ ਵੀ 15 ਦੀ ਪੁਲੀ ਤੋਂ ਘੱਟ ਇਹ ਚੱਲਦੀ ਨਹੀਂ ਹੈਗੀ, ਬਹੁਤਾ ਜ਼ਿਆਦਾ ਤੋਰਾ। ਹੁਣ ਵੀ ਉਹਨੇ ਡਿੱਗੇ ਡੋਗੇ 'ਚ ਪਹਿਲਾ ਗੇੜਾ ਜਿਹੜਾ ਪਹਿਲੇ ਹਾਈ ਚਲਾਇਆ ਉਹ, ਕਿਉਂ ਇਹ ਆ ਵੀ ਜੋ ਪਹਿਲਾ ਗੇੜਾ ਲੱਗ ਜੇ ਉਦੋਂ ਬਾਅਦ ਚਾਹੇ ਮਾੜਾ ਜਿਹਾ ਕਟਰ ਬਾਹਰ ਰੱਖ ਕੇ ਫਿਰ ਮਸ਼ੀਨ ਪਤਾ ਲੱਗੀ ਜਾਂਦਾ ਹੁੰਦਾ ਕਟਰ ਦਾ ਵੀ ਕਿੱਥੇ ਕੁ ਰੱਖਣਾ, ਨਹੀਂ ਥੱਲੇ ਰਹੀ ਜਾਣ ਉਹਦਾ ਵੀ ਕੀ ਫਾਇਦਾ ਨੁਕਸਾਨ ਕਰੇ ਦਾ। ਇਹ ਵਿਸ਼ਾਲ ਵਾਲਾ ਕਹਿੰਦਾ ਪਹਿਲਾਂ ਤੁਸੀਂ ਮੇਰੀਆਂ ਦੋ ਬਕਿਆਤੀਆਂ, ਕਹਿੰਦਾ ਹੁਣ ਲੱਗਦਾ ਇਹ ਵੀ ਬਕਿਆਉਂਗੇ। ਮੈਂ ਕਿਹਾ ਯਾਰ ਅਸੀਂ ਇਹੋ ਜਿਹਾ ਕੀ ਕਰਤਾ? ਕਹਿੰਦਾ ਯਾਰ ਕੰਮ ਹੀ ਨਹੀਂ ਆਉਂਦਾ ਹੈਗਾ ਕੋਲੇ। ਤੇ ਬਾਕੀ ਵਾਢੀ ਬੂਢੀ ਤੇ ਡਿਪੈਂਡ ਹੁੰਦਾ, ਚਲੋ ਸਫਾਈ ਤੇ ਹੁੰਦਾ ਹਨਾ। ਹੁਣ ਆਹ ਇਹਨੂੰ ਕਹਿਤਾ ਇੰਨੇ ਕੁ ਨਾਲ ਆਪਣਾ ਕੀ ਘਸ ਗਿਆ ਇਹਦੇ, ਚਲੋ ਸਾਰੇ ਡਾਲ ਵੱਢੇ ਗਏ, ਨਹੀਂ ਇਹ ਦਾਤੀ ਚੱਕੀ ਫਿਰੀ ਜਾਂਦਾ। ਵੈਸੇ ਤਾਂ ਵੱਢਦੇ ਨਹੀਂ ਹੈਗੇ ਇਹ, ਕਹਿੰਦੇ ਨੇ ਕੱਲੇ ਕੱਲੇ ਆ। ਮਹਾਂ ਫਿਰ ਵੱਢ ਕੇ ਅਸੀਂ ਲੈ ਜਾਂਦੇ ਆ ਭਾਈ। ਬੰਟੀ ਬੌਸ ਨਹਾ ਲਿਆ, ਉਹ ਬੈਠਾ ਪਰਾਂ। ਹੀਰ ਅੱਜ ਆਪਦੇ ਇੱਧਰ ਜਿੱਥੇ ਟਿਕਾਣੇ ਤੇ ਰਹਿੰਦੇ ਆ ਉੱਥੇ ਪਹੁੰਚ ਗਈ, ਚੱਲਦੀ ਆ। ਉਹਦੇ ਕੋਲੇ ਹੈਗੇ ਤੇ 14 ਪਤਾ ਨਹੀਂ 15 ਹੁਣ, ਤੇ ਉਹ ਵੀ ਉੱਧਰੋਂ ਨਿਬੜ ਜਾਣਗੇ। ਫਿਰ ਕੱਲ੍ਹ ਨੂੰ ਉਹਨੇ ਪਰਲੇ ਪਿੰਡ ਜਾਣਾ, ਇਹ ਇੱਥੇ ਹੀ ਚੱਲੂਗੀ। ਹਣੀ ਵੀ ਇੱਥੇ ਹੀ ਆ, ਫਫੜੇ ਭਾਈ ਕੇ ਵਾਲਾ, ਇੱਕ ਏਸੀ ਕਰਤਾਰ, ਇੱਕ ਦੂਜੀ ਆ ਨਵੀਂ, ਤੇ ਇੱਕ ਉਹਨਾਂ ਦੇ ਪਿੰਡੋਂ ਹੋਰ ਆ ਵੀਰ ਅਵਤਾਰ, ਉਹ ਹਰਮੀਤ ਲੈ ਕੇ ਆਇਆ ਹੋਇਆ 19 ਮਾਡਲ। ਹਵਾ ਹੁਵਾ ਜਮਾ ਬੰਦ ਹੋ ਗਈ, ਜਾਣੀ ਕਿ ਸੈੱਟ ਆ ਇਹ। ਦੁਪਹਿਰੇ ਦੁਪੂਰੇ ਵੀ 85 ਦੇ ਥੱਲੇ ਥੱਲੇ ਮੀਟਰ ਰਹਿੰਦਾ, 80 ਤੇ 85 ਦੇ ਵਿੱਚ ਵਿੱਚ। ਤੇ ਹੁਣ ਜਿਵੇਂ ਆਹ ਮੌਸਮ ਜਿਹਾ ਹੋ ਗਿਆ, ਹੁਣ 60 ਤੇ ਖੜਾ ਪੂਰਾ। ਕਈ ਵਾਰੀ ਇਹ ਵੀ ਹੋ ਜਾਂਦਾ ਹੁੰਦਾ ਜੀ ਵੀ ਚਲਾਉਣ ਸਾਰ ਪਹਿਲੇ ਗੇੜੇ 'ਚ ਹੀ ਗਰਮ ਹੋ ਗਈ ਹੈ ਨਾ, ਤੇ ਟਾਈਮ ਵੀ ਜ਼ਿਆਦਾ ਐਡਵਾਂਸ ਹੋਵੇ ਤਾਂ ਵੀ, ਜੇ ਇੰਜਨ ਦੀ ਠੋਕਰ ਜ਼ਿਆਦਾ ਆ ਤਾਂ ਸਮਝ ਲਓ ਵੀ ਟਾਈਮ ਐਡਵਾਂਸ ਹੈ। ਤੇ ਜਾਂ ਫਿਰ ਜਿਹੜੀ ਆਪਣੀ ਕਾਲਰ ਬਣੀ ਹੁੰਦੀ ਹੈ ਰੇਡੀਏਟਰ ਦੀ, ਫਰ ਉਹਦੇ ਜੇ ਬਾਹਰ ਚੱਲਦੇ ਹੋਣ ਨਾ ਤਾਂ ਹਵਾ ਖਿੜਮੀ ਮਾਰਦੇ ਹੁੰਦੇ ਨੇ ਟੈਂਕ ਬੰਨੀ ਨੂੰ, ਤੇ ਮਗਰ ਜਿੱਥੇ ਆਪਣੀ ਹਾਈਡ੍ਰੋਲਿਕ ਟੈਂਕੀ ਲੱਗੀ ਹੁੰਦੀ ਆ ਉਧਰ ਸਾਈਡ ਤੇ ਨੂੰ, ਇੰਜਨ ਨੂੰ ਹਵਾ ਨਹੀਂ ਜਾਂਦੀ ਹੁੰਦੀ ਉਦੋਂ। ਤਾਂ ਉਦੋਂ ਪਟੀਸ਼ਨ ਦੇ ਨਟ ਢਿੱਲੇ ਕਰਕੇ ਰੇਡੀਏਟਰ ਆਏ, ਰੇਡੀਏਟਰ ਪਿੱਛੇ ਨੂੰ ਕਰਨਾ, ਫਰ ਉਹ ਕਾਲਰ ਦੇ ਵਿੱਚ ਚੱਲਣ ਲਾਉਣੇ ਨੇ। ਤੇ ਜਿਹੜੇ ਪਲਾਸਟਿਕ ਵਾਲੇ ਨੇ, ਜੇ ਹਵਾ ਘੱਟ ਹੈ, ਗਰਮ ਹੁੰਦੀ ਹੈ, ਉਹ ਓਰੀਜਨਲ ਫਰ ਬਹੁਤ ਘੱਟ ਮਿਲਦੇ ਨੇ, ਕੋਈ ਕੋਈ ਉਹ ਵੇਚਦਾ।
ਤਾਂ ਉਹ ਫਰਾਂ ਦੀ ਕੰਪਲੇਂਟ ਹੁੰਦੀ ਹੈ। ਅਸੀਂ ਤਾਂ ਇਹ ਇੰਜਨਾਂ 'ਚ ਮਤਲਬ ਦੂਜੀ ਰੱਖਦੇ ਹੁੰਦੇ ਅੱਠ ਫਰਾਂ ਵਾਲੇ, ਇਹਨਾਂ ਦੀ ਹਵਾ ਵੱਧ ਹੁੰਦੀ ਹੈ। ਤੇ ਫਿਰ ਇਹ ਕੱਪੜਾ ਕੁੱਪੜਾ ਮਾਰਨਾ, ਉਹ ਤਾਂ ਚਲੋ ਐਂ ਹੁੰਦਾ ਜਾਲੀ ਜੇ ਬੰਦ ਬੁੰਦ ਹੋ ਗਈ ਮਾਰ ਲਓ, ਹਨਾ, ਪਰ ਫਿਕਰ ਨਹੀਂ ਰਹਿੰਦੀ ਹੈਗੀ। ਹੁਣ ਉਹ ਜਿਹੜੀ ਜੱਸੀ repair ਕਰੀ ਸੀ ਮੋਗੇ, ਉਹਦੇ ਇੰਜਨ ਆ ਸਾਦਾ ਹੈ, ਫਰ ਲਾਏ ਪਏ ਸੀ ਪਲਾਸਟਿਕ ਵਾਲੇ, ਉਹ ਵੀ ਦੇਸੀ, ਉਹ ਹਵਾ ਹੀ ਨਹੀਂ ਦਿੰਦੇ ਸੀ। ਉਹ ਮਹਾਂਪੁਰਸ਼ਾਂ ਨੇ ਪਹਿਲਾਂ ਵਾਲਿਆਂ ਨੇ ਕੀ ਕੀਤਾ, ਜਿੱਥੋਂ ਮਸ਼ੀਨ ਲਿਆਂਦੀ ਸੀ ਉਹਨਾਂ ਨੇ, ਉਹ ਫਰ ਨਹੀਂ ਬਦਲੇ, ਜਾਲੀ ਦੇ ਵਿੱਚ ਸੁਰਾਖ ਕੱਢਤੇ ਸੁੰਬੇ ਨਾਲ, ਪੇਚਕਸ ਨਾਲ। ਉਹਨੂੰ ਵੀਰ ਨੂੰ ਕਿਹਾ ਸੀ ਵੀ ਜਾਲੀ ਚੱਲ ਵੀ ਨਵੀਂ ਮੜਾ ਦੀਂ ਹਨਾ, ਵੀ ਰੇਡੀਏਟਰ ਨਹੀਂ ਬੰਦ ਹੋ ਜਾਇਆ ਕਰੂ। ਟਰਾਲੀ ਉਹ ਬਹੁਤ ਦੂਰ ਖੜੀ ਆ। ਇੱਕ ਇਹ ਵੱਟਾਂ ਬਾਹਲੀਆਂ ਪਾਉਂਦੇ ਨੇ ਪਾਣੀ ਦੀ ਕਮੀ ਹੋਣ ਕਰਕੇ। ਦੂਜੇ 'ਚ ਲੋ 'ਚ ਕਲੱਚ ਤੇ ਬਹੁਤਾ ਪੈਰ ਰਹਿੰਦਾ। ਹੁਣ ਬਿੰਦਰ ਨੇ ਪਹਿਲੇ ਹਾਈ 'ਚ ਹੀ ਲਾਈ ਹੋਈ ਆ। ਕਿਹਾ ਉਹਨੂੰ ਇਸ਼ਾਰਾ ਜਿਹਾ ਕਰਕੇ ਵੀ ਦੂਜੇ 'ਚ ਲਾ ਕੇ ਦੇਖ ਲੈ। ਜਮਾਂ ਬੰਦ ਲੋ 'ਚ ਯਾਨੀ ਕਿ ਬਹੁਤ ਜ਼ਿਆਦਾ ਤੋਰਾ। ਆ ਹੁਣ ਜਮਾਂ ਦੂਜਾ ਬੰਦ ਆ। ਇਹਦਾ ਕਰਾਉਣ ਕਰੂਣ ਦਾ ਫਰਕ ਹੋਊ ਜਾਂ ਗਿਣੇ ਗੁਣੇ ਵੀ ਨਹੀਂ, ਬਾਕੀ ਖਿਆਲ ਨਹੀਂ ਕੀਤਾ। ਫਿਰ ਐਂ ਡਿੱਗੇ ਡੁੱਗੇ 'ਚ ਮਾੜਾ ਜਿਹਾ ਕਲੱਚ ਦੇਣਾ ਪੈਂਦਾ, ਫਿਰ ਕਲੱਚ ਤੇ ਲੋਡ ਰਹਿੰਦਾ। ਇੱਕ ਵਾਹਣ ਵੀ ਥੱਲੋਂ ਨਰਮ ਹੋ ਗਏ ਮੀਂਹ ਨਾਲ, ਲਾਂਗਾ ਜਿਹਾ ਚੀੜਾ ਹੋਇਆ ਪਿਆ, ਬੌਲਾ ਜਿਹਾ ਵੀ ਤਾਂ ਹੀ ਬਾਜ ਕਰਦਾ ਹੁਣ। ਕਿਤੇ ਇੱਕ ਵਾਰ ਕੋਈ ਕੋਈ ਮਾੜਾ ਮੋਟਾ ਦਾਣਾ ਆਉਂਦਾ ਥੱਲੇ, ਉਹ ਮਗਰਲੀ ਸੀਪ ਨਾ ਜਮਾਂ ਥੱਲੇ ਕਰੀ ਹੋਈ ਹੈ, ਮਤਲਬ ਸਿੱਧੀ ਕਰੀ ਹੋਈ ਆ, ਟੱਕਰ ਜਿਹੀ ਨਹੀਂ ਬਣਾਈ। ਉਹਨੂੰ ਉੱਚੀ ਚੱਕਾਂਗੇ, ਥੋੜ੍ਹੀ ਜਿਹੀ ਖੋਲ੍ਹ ਦਾਂਗੇ। ਟੈਂਕ ਜ਼ਿਆਦੇ ਭਰ ਗਿਆ। ਚਾਹ ਫੜਾ ਦਈਏ, ਚਾਹ ਹੀ ਪਈ ਤੀ ਬਿੰਦਰ ਨੂੰ। ਹਾਂਜੀ, ਨਰਮਾਈ ਜ਼ਿਆਦੇ ਹੋ ਗਈ ਤੇ ਇਦੋਂ ਬਾਅਦ ਇੱਕ ਕਿੱਲਾ ਹੋਰ ਆ ਇਹਨਾਂ ਦਾ ਡਿੱਗਿਆ ਹੋਇਆ ਤੇ ਢਾਈ ਇੱਧਰ ਖੜੇ ਨੇ, ਇਹੀ ਨਿਕਲਣਗੇ।
ਤੇ ਬਾਕੀ ਤਾਂ ਕੱਲ੍ਹ ਦੇ ਗਈ। ਹੁਣ ਬੌਲਾ ਜਿਹਾ ਵੀ ਬਾਜ ਕਰਨ ਲੱਗ ਗਿਆ। ਉਹਦੇ ਇੱਕ ਸਿੰਗਲ ਹੈ ਚਿਕ ਨਟ, ਉਹਦੇ ਡਬਲ ਕਰਕੇ ਨਾ ਫੁੱਲ ਟਾਈਟ ਕਰਕੇ ਜਿਹੜਾ ਅੰਦਰਲਾ ਨਟ ਆ ਉਹਨੂੰ ਬਾਹਰ ਨੂੰ ਸੱਟ ਲਾ ਦਾਂਗੇ, ਅੰਦਰਲੇ ਬਾਹਰਲੇ ਨੂੰ ਅੰਦਰ ਨੂੰ, ਫਿਰ ਖੁੱਲ੍ਹਦੇ ਨਹੀਂ ਹੈਗੇ। ਬਾਕੀ ਇਹ 'ਤੇ ਹੁਣ ਜਾ ਕੇ ਹੱਥ ਪੱਲਾ ਫੇਰਦੇ ਆ, ਟਾਈਮ ਨਾਲੇ ਜਾਵਾਂਗੇ ਹੁਣ। ਐਂ ਫਿਰ ਤੇਲ ਫੂਕਣ ਦਾ ਫਾਇਦਾ ਨਹੀਂ, ਕਿੱਥੇ ਇਹਨੂੰ ਦਿਨੇ ਦੁਪਹਿਰੇ 15-20 ਮਿੰਟ ਲੱਗਣੇ ਨੇ ਕਿੱਲੇ ਨੂੰ, ਕਿੱਥੇ ਕਿਚ ਕਿਚ ਕਰਦੇ ਫਿਰੀ ਜਾਵਾਂਗੇ। ਪਹਿਲਾਂ ਉਹ ਦੂਜਾ ਆ ਗਿਆ ਸੀ ਵਿਸਾਲ ਵਾਲਾ, ਉਹ ਪਿੱਛੇ ਦੇਖਣ ਲੱਗ ਗਿਆ, ਕਹਿੰਦਾ ਕਿਸੇ ਕਿਸੇ ਬੱਲੀ 'ਚ ਦਾਣਾ ਆਉਂਦਾ। ਮੈਂ ਕਿਹਾ ਕੋਈ ਨਹੀਂ, ਆਪਦੀ ਨਹੀਂ ਕੋਈ ਦੇਖਦਾ ਹੁੰਦਾ, ਆਪਣੀ ਨਹੀਂ ਆਦਤ ਹੈਗੀ ਕਿਸੇ ਦੀ ਵਾਢੀ ਨਾ ਆਪਾਂ ਚੈੱਕ ਕਰੀਏ, ਨਾ ਕਦੇ ਕਰੀਏ, ਨਾ ਭੰਡੀ ਕਰਨ ਦੀ ਲੋੜ ਹੈ। ਜਿੰਨਾ ਹੋ ਸਕਦਾ ਸਵਾਰੋ ਕਿਸੇ ਦਾ ਸਬਰ ਦਾ, ਹੈ ਨਾ। ਤੇ ਬਾਕੀ ਠੀਕ ਹੈ ਜੀ, ਚਲੋ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ। ਇੱਕ ਯਾਰ ਮੇਰੇ ਵਾਲਾ ਫੋਨ ਦਾ ਕੈਮਰਾ ਖਰਾਬ ਹੋ ਗਿਆ, ਇਹ ਹੋਰ ਹੈ, ਇਹ 'ਚੋਂ ਬਣਾਉਣੇ ਹੁੰਦੇ ਆ। ਤਿੰਨ ਫੋਨ ਹੋ ਗਏ, ਪਾਵਰ ਬੈਂਕ ਹੋ ਗਈ, ਉਹ ਲੱਗਦਾ ਬੈਗੀ ਜਿਹੀ ਲੈਣੀ ਪਊ, ਉਹ ਛੋਟਾ ਜਿਹਾ ਹੁੰਦਾ ਜਿਹੜਾ ਮੋਢੇ 'ਚ ਪਾਇਆ ਹੁੰਦਾ। ਸਮਾਨ ਹੀ ਬਹੁਤ ਹੋ ਜਾਂਦਾ, ਚਾਰਜਰ ਹੋ ਜਾਂਦਾ, ਪਰਸ ਹੋ ਜਾਂਦਾ, ਉਹ ਲੋਅਰਾਂ ਜਿਹੀਆਂ ਫਿਰ ਥੱਲੇ ਨੂੰ ਗਿਰੀ ਜਾਂਦੀਆਂ। ਚਲੋ ਠੀਕ ਹੈ ਜੀ।